ਦੇਖੋ, ਜਿਹੜੀ ਇਹ ਹਿੰਦੁਸਤਾਨ ਦੇ ਵਿੱਚ ਇਹ ਮੰਦਭਾਗੀ ਘਟਨਾ ਹੋਈ ਹੈ, ਜਿਹੜੇ ਸਾਡੇ ਡਾਕਟਰ ਕੁਲੀਗ ਦਾ ਆਰਜੀ ਕਰ ਮੈਡੀਕਲ ਕਾਲਜ ਕੋਲਕਾਤਾ ਵਿਖੇ ਇਹ ਇੱਕ ਬਰੂਟਲ ਮਰਡਰ ਹੋਇਆ ਹੈਗਾ। ਅਸੀਂ ਸਰਕਾਰ ਨੂੰ ਇਹ ਦੱਸਾਂਗੇ ਕਿ ਜਿਹੜੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ ਮੈਡੀਕਲ ਇੰਸਟੀਚਿਊਟਸ ਦੇ ਵਿੱਚ, ਇਹਦੇ ਖਿਲਾਫ ਉਹਨਾਂ ਨੂੰ ਐਕਸ਼ਨ ਲੈਣਾ ਪਊਗਾ ਹੁਣ, ਤੇ ਜਿਹੜਾ ਇਹ ਘਟਨਾ ਹੋਈ ਹੈ ਉਹਦੇ ਕਲਪ੍ਰਿਟਸ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਐਜੇ ਕਲਪ੍ਰਿਟਸ ਲਈ ਐਜਾ ਨਿਆਂ ਬਣਾਇਆ ਜਾਵੇ ਜਿਵੇਂ ਕਈ ਮੁਲਕ ਦੇ ਵਿੱਚ ਹੈ ਵੀ ਚੌਂਕ 'ਚ ਖੜਾ ਕਰਕੇ ਉਹਨਾਂ ਨੂੰ ਸ਼ੂਟ ਕਰ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਫੇਰ ਹੀ ਨੱਥ ਪਏਗੀ। ਤਾਂ ਮੇਰੀ ਸਰਕਾਰ ਨੂੰ ਵੀ ਗੁਜ਼ਾਰਿਸ਼ ਹੈ ਕਿ ਇਹ ਸਾਰੀ ਪਾਰਟੀ ਬਾਜ਼ੀਆਂ ਤੋਂ ਉੱਤੇ ਉੱਠ ਕੇ, ਵਿਤਕਰੇ, ਭਾਈਚਾਰੇ ਸਾਰੇ ਤੋਂ ਉੱਪਰ ਉੱਠ ਕੇ ਐਜੇ ਕੰਮਾਂ ਲਈ ਇੱਕ ਐਜਾ ਸਖਤ ਕਾਨੂੰਨ ਬਣਾਉਣ ਤਾਂ ਕਿ ਭਵਿੱਖ ਵਿੱਚ ਕੋਈ ਵੀ ਐਜੀ ਹਰਕਤ ਕਰਨ ਤੋਂ ਬਾਜ ਆਵੇ।
ਪਿਛਲੇ ਦਿਨੀ ਕਲਕੱਤਾ 'ਚ ਇੱਕ ਡਾਕਟਰ ਦਾ ਕਤਲ ਕੀਤੇ ਜਾਣ ਨੂੰ ਲੈ ਕੇ faridkot ਤੋਂ ਡਾਕਟਰ ਸਾਹਿਬਾਨਾਂ ਵੱਲੋਂ ਸ.ੜ.ਕਾਂ 'ਤੇ ਉਤਰ ਕੇ ਰੋਸ ਪ੍ਰਦਰਸ਼ਨ ਕਰਦੇ ਹੋਏ ਇੱਕ ਕੈਂਡਲ ਮਾਰਚ ਕੱਢਿਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸੀਨੀਅਰ ਡਾਕਟਰ ਸੰਜੀਵ ਗੋਇਲ ਨੇ ਦੱਸਿਆ ਕਿ ਪਿਛਲੇ ਦਿਨੀ ਕੋਲਕਾਤਾ 'ਚ ਉਹਨਾਂ ਦੇ ਸਾਥੀ ਡਾਕਟਰ ਦਾ ਕਤਲ ਕੀਤੇ ਜਾਣ ਕਰਕੇ faridkot ਦੇ ਡਾਕਟਰ ਸਾਹਿਬਾਨਾਂ 'ਚ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ faridkot ਦੇ ਇਕਜੁੱਟ ਹੋਏ ਸਾਰੇ ਡਾਕਟਰਾਂ ਵੱਲੋਂ ਰੋਸ ਪ੍ਰਦਰਸ਼ਨ ਕਰਦੇ ਹੋਏ ਇੱਕ ਕੈਂਡਲ ਮਾਰਚ ਕੱਢਿਆ ਗਿਆ। ਉਹਨਾਂ ਪੰਜਾਬ ਤੇ ਭਾਰਤ ਸਰਕਾਰ ਤੋਂ ਮੰਗ ਕਰਦਿਆਂ ਕਿਹਾ ਕਿ ਡਾਕਟਰਾਂ ਤੇ ਆਏ ਦਿਨ ਹਮਲਿਆਂ ਨੂੰ ਲੈ ਕੇ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਜੋ ਡਾਕਟਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਮੂਹ ਡਾਕਟਰ ਸਾਹਿਬਾਨਾਂ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਦੇਖੋ, ਜਿਹੜੀ ਇਹ ਹਿੰਦੁਸਤਾਨ ਦੇ ਵਿੱਚ ਇਹ ਮੰਦਭਾਗੀ ਘਟਨਾ ਹੋਈ ਹੈ, ਜਿਹੜੇ ਸਾਡੇ ਡਾਕਟਰ ਕੁਲੀਗ ਦਾ ਆਰਜੀ ਕਰ ਮੈਡੀਕਲ ਕਾਲਜ ਕੋਲਕਾਤਾ ਵਿਖੇ ਇਹ ਇੱਕ ਬਰੂਟਲ ਮਰਡਰ ਹੋਇਆ ਹੈਗਾ, ਤੇ ਅਸੀਂ ਉਸ ਦੀ ਨਿੰਦਾ ਕਰਦੇ ਹਾਂ ਆਈਐਮਏ faridkot ਵੱਲੋਂ, ਸਟੂਡੈਂਟ ਯੂਨੀਅਨ ਵੱਲੋਂ ਤੇ ਸਾਰੇ ਡਾਕਟਰਸ ਅਸੀਂ ਪ੍ਰਾਈਵੇਟ ਐਸੋਸੀਏਸ਼ਨ faridkot ਵੱਲੋਂ ਅਸੀਂ ਅੱਜ ਇਕੱਠੇ ਹੋ ਕੇ ਰੋਸ ਮਾਰਚ ਕਰਾਂਗੇ, ਕੈਂਡਲ ਮਾਰਚ ਕੱਢਾਂਗੇ ਤੇ ਅਸੀਂ ਸਰਕਾਰ ਨੂੰ ਇਹ ਦੱਸਾਂਗੇ ਕਿ ਜਿਹੜੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ ਮੈਡੀਕਲ ਇੰਸਟੀਚਿਊਟਸ ਦੇ ਵਿੱਚ, ਇਹਦੇ ਖਿਲਾਫ ਉਹਨਾਂ ਨੂੰ ਐਕਸ਼ਨ ਲੈਣਾ ਪਊਗਾ ਹੁਣ, ਤੇ ਜਿਹੜਾ ਇਹ ਘਟਨਾ ਹੋਈ ਹੈ ਉਹਦੇ ਕਲਪ੍ਰਿਟਸ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਐਜੇ ਕਲਪ੍ਰਿਟਸ ਲਈ ਐਜਾ ਨਿਆਂ ਬਣਾਇਆ ਜਾਵੇ ਜਿਵੇਂ ਕਈ ਮੁਲਕ ਦੇ ਵਿੱਚ ਹੈ ਵੀ ਚੌਂਕ 'ਚ ਖੜਾ ਕਰਕੇ ਉਹਨਾਂ ਨੂੰ ਸ਼ੂਟ ਕਰ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਫੇਰ ਹੀ ਨੱਥ ਪਏਗੀ। ਤਾਂ ਮੇਰੀ ਸਰਕਾਰ ਨੂੰ ਵੀ ਗੁਜ਼ਾਰਿਸ਼ ਹੈ ਕਿ ਇਹ ਸਾਰੀ ਪਾਰਟੀ ਬਾਜ਼ੀਆਂ ਤੋਂ ਉੱਤੇ ਉੱਠ ਕੇ, ਵਿਤਕਰੇ, ਭਾਈਚਾਰੇ ਸਾਰੇ ਤੋਂ ਉੱਪਰ ਉੱਠ ਕੇ ਐਜੇ ਕੰਮਾਂ ਲਈ ਇੱਕ ਐਜਾ ਸਖਤ ਕਾਨੂੰਨ ਬਣਾਉਣ ਤਾਂ ਕਿ ਭਵਿੱਖ ਵਿੱਚ ਕੋਈ ਵੀ ਐਜੀ ਹਰਕਤ ਕਰਨ ਤੋਂ ਬਾਜ ਆਵੇ।
ਅਸੀਂ ਅੱਜ ਆਪਣੇ ਸਾਰੇ doctors, doctor union, junior doctors association ਸਾਰੇ ਕੈਂਡਲ ਮਾਰਚ ਕੱਢ ਕੇ, ਮੈਡੀਕਲ ਪ੍ਰਾਈਵੇਟ ਟੀਚਰਸ ਐਸੋਸੀਏਸ਼ਨ, ਸਾਰੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਇੱਥੇ ਕੈਂਡਲ ਮਾਰਚ ਰੱਖ- ਕੱਢ ਕੇ ਅਸੀਂ ਉਸ ਵਿਛੜੀ ਰੂਹ ਦੀ ਸ਼ਾਂਤੀ ਵਾਸਤੇ ਵੀ ਪ੍ਰਮਾਤਮਾ ਵੱਲੋਂ, ਵਾਹਿਗੁਰੂ ਪਿੱਛੋਂ ਅਰਦਾਸ ਮੰਗਾਂਗੇ ਤੇ ਇੱਥੋਂ ਜਾ ਕੇ ਅਸੀਂ ਸਾਦਕ ਚੌਂਕ ਤੱਕ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ।
ਜੋ ਆਰਜੀਕਰ ਮੈਡੀਕਲ ਕਾਲਜ ਕੋਲਕਾਤਾ 'ਚ ਹੋਇਆ, ਉਹ ਬਹੁਤ ਬੁਰਾ ਸੀ ਤੇ ਕੋਈ ਵੀ ਡਾਕਟਰਸ, ਇਹ ਰੂਹ ਕੰਬਾਨ ਵਾਲਾ ਹੈ ਜੋ ਇਹ ਚੀਜ਼ ਹੋਈ। ਤਾਂ ਅਸੀਂ ਚਾਹੁੰਦੇ ਹਾਂ ਵੀ ਸਾਰੇ ਸਾਰੇ ਮੈਡੀਕਲ ਕਾਲਜਸ ਦੇ ਸਿਕਿਉਰਿਟੀ ਅਰੇਂਜਮੈਂਟਸ ਤੇ ਹਰ ਚੀਜ਼ ਤੇ ਕੰਮ ਕੀਤਾ ਜਾਵੇ ਤੇ ਸਖਤ ਕਾਨੂੰਨ ਇਹਦੇ ਵਾਸਤੇ ਬਣਾਏ ਜਾਣ ਤਾਂ ਕਿ ਇਹ ਚੀਜ਼ਾਂ ਅੱਗੇ ਨਾ ਹੋਣ। ਇਸ ਕਰਕੇ ਅ, ਸਾਰੀ ਯੂਨੀਅਨਸ ਨੇ ਮਿਲ ਕੇ ਅੱਜ ਕੈਂਡਲ ਮਾਰਚ ਕੰਡਕਟ ਕੀਤਾ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਜੋ ਇਹਨਾਂ ਦੇ ਮੁਜਰਿਮ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਤੇ ਇਹੋ ਜੀ ਚੀਜ਼ ਅ, ਆਉਣ ਵਾਲੇ ਕੱਲ੍ਹ 'ਚ ਕਦੇ ਵੀ ਨਾ ਹੋਵੇ।
ਇੱਕ ਬਹੁਤ ਹੀ ਮਾੜੀ ਦੁਰਘਟਨਾ second year chest and T B the PG Calcutta medical college ਨਾਲ ਇਹ ਹਾਦਸਾ ਵਾਪਰਿਆ ਹੈ। ਇਹਨੂੰ ਤਿੰਨ ਚਾਰ ਦਿਨ ਹੋ ਗਏ। ਇਹ ਦਿਖਾਉਂਦਾ ਹੈ ਕਿ ਸਾਡੀ ਪ੍ਰਸ਼ਾਸਨ ਹਰ ਲੈਵਲ ਤੇ ਜੇ ਸਰਕਾਰੀ ਹਸਪਤਾਲਾਂ 'ਚ ਸਿਕਿਉਰਿਟੀ ਦਾ ਲੈਪਸ ਹੈ। ਇੱਕ ਅੱਧਾ ਬਿਠਾ ਦਿੰਦੇ ਸਿਕਿਉਰਿਟੀ ਗਾਰਡ ਜਿਹੜਾ ਮੇਨ ਤੇ ਬੈਠਾ ਹੁੰਦਾ ਹੈ। ਹਰ ਇੱਕ ਫਲੋਰ ਤੇ, ਹਰ ਇੱਕ ਵਾਰਡ ਦੇ ਬਾਹਰ ਸਿਕਿਉਰਿਟੀ ਗਾਰਡ ਹੋਣਾ ਚਾਹੀਦਾ ਹੈ ਤਾਂ ਕਿ ਇਸ ਤਰ੍ਹਾਂ ਦੀ ਫਿਊਚਰ ਦੇ ਵਿੱਚ ਵਾਰਦਾਤਾਂ ਨਾ ਹੋਣ। ਇਹ ਤਾਂ ਇੱਕ ਮਰਡਰ ਸੀ, ਲੇਕਿਨ ਆਪਾਂ ਬੋਰ ਹੁਣ ਆਦਤ ਹੋ ਚੁੱਕੀ ਹੈ ਸਾਨੂੰ ਕਿ ਰੋਜ਼ ਦਿਹਾੜੇ ਕਿਸੇ ਪੀਜੀ ਤੇ ਅਟੈਕ ਹੋ ਗਿਆ, ਉੱਥੇ ਅਟੈਕ ਹੋ ਗਿਆ, ਇੱਥੇ ਅਟੈਕ ਹੋ ਗਿਆ। ਇਹ ਮੇਰੀ ਇੱਕ ਦਰਖਾਸਤ ਹੈ ਆਮ ਜਨਤਾ ਨੂੰ ਵੀ ਕਿ ਜੇ ਆਪਣਾ ਤੁਹਾਡਾ ਰੋਸ਼ ਹੈ, ਉਹ ਡਾਕਟਰ ਤੇ ਨਾ ਕੱਢੋ। ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੁੰਦੀ ਹੈ, ਤੁਹਾਡੀ ਜ਼ਿੰਮੇਵਾਰੀ ਵੀ, ਡਾਕਟਰਾਂ ਦੀ, ਸਾਰੇ ਦੇ। ਪ੍ਰਸ਼ਾਸਨ ਨੂੰ ਸਾਡੀ ਦਰਖਾਸਤ ਹੈ ਕਿ ਸਿਕਿਉਰਿਟੀ ਦੇ ਇੰਤਜ਼ਾਮ ਹਰ ਲੈਵਲ ਤੇ ਬਹੁਤ ਤਗੜੇ ਕੀਤੇ ਜਾਣ।